ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਮਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel ਦਾ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਸੂਟ ਜਿਹੜੇ ਆ ਉਹ Masleen ਦੇ ਹੋਣਗੇ, ਠੀਕ ਹੈ। ਬਹੁਤ ਸੋਹਣੀ ਨੈਕ ਲਾਈਨ ਆਏਗੀ, ਦਬਕੀ ਦਾ ਕੰਮ ਤੇ ਨਾਲ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਹੈਂਡ ਦਾ ਸਾਰਾ ਹੀ ਵਰਕ ਮਿਲੇਗਾ। ਨੈਕ ਲਾਈਨ ਬਹੁਤ ਸੋਹਣੀ ਬਣੀ ਆ, ਪ੍ਰਿੰਟਡ ਸ਼ਰਟ ਹੋਏਗੀ, ਮਹਿੰਦੀ ਡਾਰਕ ਸ਼ੇਡ ਹੋਏਗੀ, ਠੀਕ ਹੈ। ਔਰ ਇਸ ਦੀ ਬਾਰਡਰ ਲਾਈਨ ਬਹੁਤ ਪਿਆਰੀ ਬਣੀ ਹੈ, ਇਸ ਤਰ੍ਹਾਂ ਕੱਟ ਵਾਲੀ ਆਏਗੀ ਬਾਰਡਰ ਲਾਈਨ, ਠੀਕ ਹੈ। ਇਸ ਦੇ ਵਿੱਚ ਲੈਸ ਦੀ ਫਿਨਿਸ਼ਿੰਗ ਆਏਗੀ ਔਰ ਬਾਰਡਰ ਤੇ ਵੀ ਬਹੁਤ ਸੋਹਣੀ ਆਏਗੀ ਲੈਸ। ਨਾਲ ਆਏਗਾ ਪਲੇਨ ਬਾਟਮ ਦੇ ਨਾਲ ਆਏਗਾ ਸੂਟ, ਪ੍ਰਿੰਟਡ ਸ਼ਰਟ ਹੋਏਗੀ ਤੇ ਪਲੇਨ ਆਏਗਾ ਬਾਟਮ ਤੇ ਪ੍ਰਿੰਟਡ ਹੀ ਆਏਗਾ ਦੁਪੱਟਾ, ਠੀਕ ਹੈ। ਸਿਲਕ Masleen ਦਾ ਦੁਪੱਟਾ ਹੋਏਗਾ। ਚੈੱਕ ਕਰਦੇ ਜਾਓ ਸੂਟ ਦੀ ਗ੍ਰੇਸ, ਬਹੁਤ ਪਿਆਰੀ ਸ਼ੇਡ, ਠੀਕ ਹੈ। ਡਾਰਕ ਗ੍ਰੀਨ ਕਲਰ ਆਏਗਾ, ਮਹਿੰਦੀ ਸ਼ੇਡ ਡਾਰਕ ਆਏਗਾ, ਹਰੀ ਮਹਿੰਦੀ ਵਾਲਾ ਕਲਰ, ਬਹੁਤ ਸੋਹਣੀ ਲੁੱਕ ਆਏਗੀ ਸੂਟ ਦੀ। 7814352822 ਸਾਡਾ ਬੁਕਿੰਗ ਨੰਬਰ ਹੈ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਦੇਣੀ ਹੈ ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਠੀਕ ਹੈ ਜੀ। ਅੱਜ ਦੇ ਸੂਟ ਦਾ ਰੇਟ ਹੋਏਗਾ 1395। Masleen ਦੁਪੱਟੇ ਵਾਲਾ ਸੂਟ ਹੋਏਗਾ, ਸ਼ਰਟ ਵੀ ਇੱਕਦਮ Masleen ਦੀ ਆਏਗੀ, ਸਿਲਕ Masleen ਦਾ ਸੂਟ ਹੋਏਗਾ, ਠੀਕ ਹੈ ਜੀ। ਨੈਕਲਾਈਨ ਵਾਲਾ ਸੂਟ ਹੈ ਔਰ ਬਾਰਡਰ ਲਾਈਨ ਬਹੁਤ ਸੋਹਣੀ ਫਿਨਿਸ਼ ਆਏਗੀ। ਨਾਲ ਆਏਗਾ ਪਲੇਨ ਬਾਟਮ, ਠੀਕ ਹੈ, ਪਲੇਨ ਬਾਟਮ ਆਏਗਾ ਨਾਲ ਤੇ ਦੁਪੱਟਾ ਵੀ A1 ਆਏਗਾ। ਚੈੱਕ ਕਰਦੇ ਜਾਓ, ਬਹੁਤ ਸੋਹਣੀ ਲੁੱਕ ਆਏਗੀ ਦੁਪੱਟੇ ਦੀ, ਠੀਕ ਹੈ। ਇੱਕਦਮ ਗ੍ਰੇਸਫੁਲ ਜੇ ਸੂਟ ਆਉਣਗੇ। ਇਸ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਡਾਰਕ ਕਲਰ ਮਿਲਣਗੇ, ਠੀਕ ਹੈ। ਕਈ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਡਾਰਕ ਕਲਰ ਲੈ ਕੇ ਆਓ। ਅੱਜ ਦੀ ਵੀਡੀਓ ਤੇ ਤੁਹਾਨੂੰ ਇੱਕ ਸੈੱਟ ਦੇ ਇੱਕਦਮ ਡਾਰਕ ਕਲਰ ਮਿਲਣਗੇ। ਅਗਲਾ ਆਏਗਾ ਮਜੰਟਾ ਰਾਣੀ ਸ਼ੇਡ, ਠੀਕ ਹੈ, ਮਜੰਟਾ ਰਾਣੀ ਸ਼ੇਡ ਆਏਗਾ, ਪੈਟਰਨ ਸੇਮ ਆਏਗਾ, ਪ੍ਰਿੰਟਿੰਗ ਜਿਹੜੀ ਹੈ ਉਹ ਤੁਸੀਂ ਦੇਖਦੇ ਜਾਣਾ ਆ ਤੇ ਕਲਰ ਦੇਖਦੇ ਜਾਣਾ। ਨਾਲ ਆਏਗਾ ਪਲੇਨ ਬਾਟਮ, ਠੀਕ ਹੈ, ਮਜੰਟਾ ਰਾਣੀ ਸ਼ੇਡ ਦਾ ਪਲੇਨ ਬਾਟਮ ਹੋਏਗਾ, ਕਲਰ ਬਹੁਤ ਸੋਹਣੇ, ਠੀਕ ਹੈ, ਇੱਕਦਮ ਗ੍ਰੇਸਫੁਲ ਜੇ ਸੂਟ ਆਉਣਗੇ। Masleen ਦਾ ਹੀ ਦੁਪੱਟਾ ਆਏਗਾ, ਠੀਕ ਹੈ, ਸਿਲਕ Masleen ਦਾ ਦੁਪੱਟਾ ਆਏਗਾ ਤੇ ਕਲਰ ਆਏਗਾ ਇਸ ਦੇ ਵਿੱਚ ਮਜੰਟਾ ਰਾਣੀ ਸ਼ੇਡ ਤੇ ਰੈੱਡ ਕਲਰ ਤੇ ਥੋੜਾ ਗ੍ਰੀਨ ਸ਼ੇਡ ਦੇ ਵਿੱਚ, ਠੀਕ ਹੈ ਜੀ। ਅਗਲੀ ਪ੍ਰਿੰਟਿੰਗ ਦੇਖੋ। ਅਗਲਾ ਆਏਗਾ ਪਿਓਰ ਕਾਟਨ ਦਾ ਸੂਟ ਆ, ਬਹੁਤ ਪਿਆਰਾ ਪਿਓਰ ਕਾਟਨ ਦਾ ਸੂਟ ਆਏਗਾ, ਫਰੋਜ਼ੀ ਕਲਰ ਆਏਗਾ। ਸਭ ਤੋਂ ਪਹਿਲੇ ਇਸ ਤਰ੍ਹਾਂ ਤੁਹਾਨੂੰ ਬਾਰਡਰ ਲਾਈਨ ਦੀ ਬਹੁਤ ਸੋਹਣੀ ਜਿਹੜੀ ਉਹ ਲੁੱਕ ਮਿਲੇਗੀ ਤੇ ਸੈਲਫ ਦੇ ਵਿੱਚ ਜਿਹੜੀ ਉਹ ਸ਼ਰਟ ਆਏਗੀ, ਨਾਲ ਬਾਜੂ ਦਾ ਵੀ ਪੂਰਾ ਪੂਰਾ ਵਰਕ ਆਏਗਾ, ਠੀਕ ਹੈ, ਬਾਜੂ ਤੇ ਵੀ ਪੂਰਾ ਪੂਰਾ ਵਰਕ ਆਏਗਾ, ਠੀਕ ਹੈ। ਪ੍ਰਿੰਟਿੰਗ ਆਏਗੀ ਔਰ ਬੈਕ ਤੇ ਸੇਮ ਆਏਗੀ, ਫਰੰਟ ਤੇ ਵੀ ਸੇਮ ਆਏਗੀ, ਪਲੇਨ ਬਾਟਮ ਦੇ ਨਾਲ। ਪਿਓਰ ਕਾਟਨ ਦਾ ਸਟੱਫ ਹੋਏਗਾ, ਪ੍ਰਿੰਟਡ ਪਿਓਰ ਸ਼ਿਫੋਨ ਦਾ ਦੁਪੱਟਾ ਲੱਗਾ ਹੋਇਆ, ਠੀਕ ਹੈ। ਇਸ ਤਰ੍ਹਾਂ ਬਹੁਤ ਸੋਹਣਾ ਪ੍ਰਿੰਟਡ ਜਿਹਾ ਦੁਪੱਟਾ ਹੋਏਗਾ। ਸਭ ਤੋਂ ਪਹਿਲੇ ਇਸ ਦੇ ਵਿੱਚ ਫਰੋਜ਼ੀ ਡਾਰਕ ਕਲਰ ਆ ਗਿਆ। ਅਗਲਾ ਆਏਗਾ ਪੀਚ ਕਲਰ, ਠੀਕ ਹੈ, ਪਿੰਕ ਪੀਚ ਸ਼ੇਡ ਆ। ਕਲਰ ਤੁਸੀਂ ਚੈੱਕ ਕਰਦੇ ਜਾਣਾ, ਸੇਮ ਟੂ ਸੇਮ ਇਸ ਤਰ੍ਹਾਂ ਟੋਨ ਆਏਗੀ ਇਸ ਦੀ, ਪ੍ਰਿੰਟਿੰਗ ਸੇਮ ਹੀ ਹੋਏਗੀ। ਨਾਲ ਆਏਗਾ ਬਹੁਤ ਪਿਆਰਾ ਜਿਹਾ ਇਸ ਤਰ੍ਹਾਂ ਪਲੇਨ ਬਾਟਮ, ਪਲੇਨ ਬਾਟਮ ਦੇ ਨਾਲ ਪਿਓਰ ਸ਼ਿਫੋਨ ਦੇ ਪ੍ਰਿੰਟਡ ਦੁਪੱਟੇ ਲੱਗੇ ਹੋਏ ਆ। ਇੱਕਦਮ ਲਾਈਟ ਵੇਟਡ ਜੇ ਸੂਟ ਹੋਣਗੇ। 1395 ਪ੍ਰਾਈਸ, ਠੀਕ ਹੈ, 1395 ਪ੍ਰਾਈਸ। ਚੈੱਕ ਕਰਦੇ ਜਾਣਾ।
ਠੀਕ ਹੈ, ਅਗਲੇ ਇਸ ਦੇ ਵਿੱਚ ਆਏਗਾ ਗ੍ਰੇ ਕਲਰ, ਅਗਲਾ ਆਏਗਾ ਗ੍ਰੇ ਕਲਰ, ਦੇਖੋ। ਠੀਕ ਹੈ, ਲੁੱਕ ਸਾਰੀ ਹੀ ਸੇਮ ਆਏਗੀ। ਸੈਲਫ ਦੇ ਵਿੱਚ ਤੁਹਾਨੂੰ ਜਿਹੜੀ ਉਹ ਸ਼ਰਟ ਮਿਲੇਗੀ ਪਲੇਨ ਬਾਟਮ ਦੇ ਨਾਲ। ਫਰੰਟ ਲਾਈਨ ਵੀ ਬਹੁਤ ਸੋਹਣੀ ਐਮਬਰਾਇਡਰੀ ਪ੍ਰਿੰਟਿੰਗ ਵਾਲੀ ਆਏਗੀ, ਬਾਰਡਰ ਲਾਈਨ ਨਾਲ ਆਏਗਾ ਬਾਟਮ ਪਲੇਨ। ਠੀਕ ਹੈ, ਪਿਓਰ ਕਾਟਨ ਦੇ ਸੂਟ ਹੋਣਗੇ, ਵਿਦਆਊਟ ਲਾਈਨਿੰਗ ਇਸ ਨਾਲ ਤੁਸੀਂ ਸਟਿਚ ਕਰਨਾ ਆ, ਇੱਕਦਮ ਸਮਰ ਵਾਸਤੇ ਸਪੈਸ਼ਲ। ਠੀਕ ਹੈ ਜੀ, ਅੱਤ ਦੀ ਗਰਮੀ ਆ, ਅੱਤ ਦੀ ਗਰਮੀ ਵਾਸਤੇ ਸਪੈਸ਼ਲ ਜੇ ਸੂਟ ਨੇ, ਠੰਡੇ ਠੰਡੇ ਕੂਲ ਕੂਲ, ਸ਼ੇਡਸ ਵੀ ਠੰਡੀਆਂ ਜੀਆਂ ਕੂਲ ਕੂਲ ਆਉਣਗੀਆਂ ਔਰ ਸੂਟ ਦਾ ਫੈਬਰਿਕ ਜਿਹੜਾ ਆ ਉਹ ਇੱਕਦਮ ਗਰਮੀਆਂ ਲਈ ਸੂਟੇਬਲ ਹੋਏਗਾ। ਠੀਕ ਹੈ, ਅਗਲਾ ਆ ਗਿਆ ਇਸ ਦੇ ਵਿੱਚ ਗ੍ਰੀਨ ਮਹਿੰਦੀ ਸ਼ੇਡ, ਗ੍ਰੀਨ ਮਹਿੰਦੀ ਸ਼ੇਡ ਆਏਗੀ ਔਰ ਨਾਲ ਪ੍ਰਿੰਟਡ ਆਏਗਾ ਬਾਟਮ। ਠੀਕ ਹੈ, ਪਲੇਨ ਬਾਟਮ ਆਏਗਾ ਤੇ ਪ੍ਰਿੰਟਡ ਆਏਗਾ ਦੁਪੱਟਾ। ਬਹੁਤ ਸੋਹਣੀ ਸ਼ੇਡ ਆਈ ਵੀ, ਬਹੁਤ ਸੋਹਣੀ ਸ਼ੇਡ। ਕੋਈ ਨਹੀਂ, ਅਗਲੀ ਪ੍ਰਿੰਟਿੰਗ ਤੁਸੀਂ ਦੇਖੋ। 1395 ਪ੍ਰਾਈਸ ਹੈ ਅੱਜ ਵਾਲੇ suits ਦਾ। ਠੀਕ ਹੈ, ਔਰ ਇੱਕਦਮ ਵਧੀਆ ਸੂਟ, ਪਿਓਰ ਕਾਟਨ ਸਟਾਫ ਆਏਗਾ ਜੀ। ਇਹ ਵਾਲਾ ਆਏਗਾ ਯੈਲੋ ਮਸਟਰਡ ਸ਼ੇਡ ਆਏਗੀ, ਬਹੁਤ ਸੋਹਣੀ ਤੁਹਾਨੂੰ ਫਰੰਟ ਲਾਈਨ ਪ੍ਰਿੰਟਿੰਗ ਤੇ ਮਿਲੇਗੀ, ਨਾਲ ਇਸ ਦੇ ਵਿੱਚ ਹੈਂਡ ਦਾ ਵਰਕ ਆਏਗਾ। ਠੀਕ ਹੈ, ਹੈਂਡ ਦਾ ਵਰਕ ਆਏਗਾ, ਚੇਨ ਥ੍ਰੈਡ ਵਰਕ ਵਿਦ ਸਤਾਰਾ ਆਏਗਾ, ਨਾਟ ਥ੍ਰੈਡ ਵਰਕ ਵਿਦ ਸਤਾਰਾ ਆਏਗਾ ਔਰ ਮਿਰਰ ਦਾ ਵਰਕ ਆਏਗਾ। ਠੀਕ ਹੈ ਜੀ, ਇਹ ਤੁਹਾਨੂੰ ਬਾਰਡਰ ਲਾਈਨ ਬਹੁਤ ਸੋਹਣੀ ਮਿਲਦੀ ਪਈ ਆ ਔਰ ਲੈਸ ਦੀ ਫਿਨਿਸ਼ਿੰਗ ਜਿਹੜੀ ਉਹ ਇੱਕਦਮ A1 ਆਏਗੀ। ਬਾਟਮ ਜਿਹੜਾ ਆ ਇਸ ਦਾ ਪਲੇਨ ਆਏਗਾ, ਬਾਜੂ ਤੇ ਸੇਮ ਪ੍ਰਿੰਟਿੰਗ ਆਏਗੀ, ਬੈਕ ਤੇ ਸੇਮ ਪ੍ਰਿੰਟਿੰਗ ਆਏਗੀ ਤੇ ਨਾਲ ਆਏਗਾ ਪਿਓਰ ਦਾ ਦੁਪੱਟਾ, ਪ੍ਰਿੰਟਡ ਹੀ ਦੁਪੱਟਾ ਹੋਏਗਾ। ਠੀਕ ਹੈ, ਪ੍ਰਿੰਟਡ ਹੀ ਦੁਪੱਟਾ ਆਏਗਾ। ਕਲਰ ਇਸ ਦੇ ਵਿੱਚ ਬਹੁਤ ਸੋਹਣੇ ਆ। ਸਭ ਤੋਂ ਪਹਿਲੇ ਥੋੜਾ ਜਿਹਾ ਯੈਲੋ ਮਸਟਰਡ ਜੀ ਸ਼ੇਡ ਆ, ਪ੍ਰਿੰਟ ਆਏਗਾ ਬਹੁਤ ਪਿਆਰਾ। ਅਗਲਾ ਜਿਹੜਾ ਆ ਥੋੜਾ ਪਰਪਲ ਟਾਈਪ ਵੀ ਸ਼ੇਡ ਪੈਂਦੀ ਹੈ, ਗ੍ਰੇ ਟਾਈਪ ਵੀ ਸ਼ੇਡ ਪੈਂਦੀ ਹੈ। ਠੀਕ ਹੈ ਜੀ, ਲਾਈਟ ਜੀ ਪਰਪਲ ਸ਼ੇਡ ਆ। ਸੈਲਫ ਦੇ ਵਿੱਚ ਜਿਹੜਾ ਹੈ ਤੁਹਾਨੂੰ ਇਸ ਤਰ੍ਹਾਂ ਬਹੁਤ ਸੋਹਣੀ ਪ੍ਰਿੰਟਿੰਗ ਮਿਲੇਗੀ ਆਲ ਓਵਰ। ਠੀਕ ਹੈ, ਬਾਟਮ ਪਲੇਨ ਆਏਗਾ, ਸ਼ਰਟ ਦੇ ਉੱਪਰ ਪ੍ਰਿੰਟਿੰਗ ਵੀ ਆਏਗੀ। ਇਹ ਬਾਜੂ ਦੀ ਪ੍ਰਿੰਟਿੰਗ ਆ ਗਈ ਹੈ। ਠੀਕ ਹੈ ਜੀ, ਪੂਰੀ ਲੈਸ ਦੇ ਨਾਲ ਫਿਨਿਸ਼ਿੰਗ ਮਿਲੇਗੀ ਔਰ ਜਿਹੜਾ ਬਾਰਡਰ ਬਣਿਆ ਹੋਇਆ ਹੈ ਉਹ ਬਹੁਤ ਪਿਆਰਾ। ਠੀਕ ਹੈ, ਨਾਲ ਆਏਗਾ ਪ੍ਰਿੰਟਡ ਦੁਪੱਟਾ, ਨਾਲ ਆਏਗਾ ਪ੍ਰਿੰਟਡ ਦੁਪੱਟਾ। ਅਗਲਾ ਆਏਗਾ ਮਹਿੰਦੀ ਕਲਰ। ਠੀਕ ਹੈ, ਅਗਲਾ ਆਏਗਾ ਗ੍ਰੀਨ ਮਹਿੰਦੀ ਕਲਰ ਆਏਗਾ ਸੂਟ ਦਾ, ਬਹੁਤ ਸੋਹਣੀ ਜੀ ਸ਼ੇਡ ਆਏਗੀ ਔਰ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਆ, ਪ੍ਰਿੰਟਿੰਗ ਨੂੰ ਸਾਰੀ ਨੂੰ ਸਪਾਰਕ ਗੋਲਡਨ ਨਾਲ ਵੀ ਹਾਈਲਾਈਟ ਕੀਤਾ ਹੈ। ਪਲੱਸ ਇਸ ਦੇ ਵਿੱਚ ਤੁਹਾਨੂੰ ਸਤਾਰੇ ਦਾ ਕੰਮ ਮਿਲੇਗਾ, ਨਾਟ ਥ੍ਰੈਡ ਵਰਕ ਮਿਲੇਗਾ, ਚੇਨ ਥ੍ਰੈਡ ਵਰਕ ਵਿਦ ਸਤਾਰਾ ਮਿਲੇਗਾ। ਠੀਕ ਹੈ ਜੀ, ਬਹੁਤ ਸੋਹਣੇ ਜੇ ਸੋਬਰ ਜੇ ਕਲਰ ਲੱਗੇ ਨੇ। ਸੂਟ ਇੱਕਦਮ A1 ਆਉਣਗੇ। ਅੱਜ ਦੇ suits ਦਾ ਰੇਟ ਜਿਹੜਾ ਉਹ 1395 ਹੋਏਗਾ। ਜਿਵੇਂ ਕਿ ਜੂਨ ਦਾ ਲਾਸਟ ਡੇ ਜਿਹੜਾ ਇੱਕਦਮ ਨੇੜੇ ਆ ਰਿਹਾ ਹੈ ਤੇ ਜੂਨ ਦੇ ਲਾਸਟ ਡੇ ਅਸੀਂ ਬਹੁਤ ਹੀ ਪਿਆਰੇ ਜਿਹੇ ਸੂਟ ਦਾ ਗਿਫਟ ਦਵਾਂਗੇ ਉਹ ਵਾਲੇ ਵਿਊਵਰਸ ਨੂੰ ਜਿਹੜੇ ਸਾਡੇ ਚੈਨਲ ਨੂੰ ਸਪੋਰਟ ਕਰਨਗੇ, ਲੌਂਗ ਵੀਡੀਓਜ਼ ਤੇ ਕਮੈਂਟ ਕਰਨਗੇ, ਨਾਲ ਲਾਈਵ ਦੇ ਉੱਪਰ ਆਇਆ ਕਰਨਗੇ। ਠੀਕ ਹੈ ਜੀ, ਤੇ ਤੁਸੀਂ ਵੀ ਸਾਡੀ ਲੌਂਗ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤੇ ਵੀਡੀਓਜ਼ ਨੂੰ ਜਿਹੜਾ ਕਮੈਂਟ ਜ਼ਰੂਰ ਕਰਿਆ ਕਰਨਾ ਹੈ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।